ਨੰਗਲ ਵਿਖੇ ਚੋਰਾਂ ਦੇ ਹੌਸਲੇ ਹੋਏ ਬੁਲੰਦ, ਲੋਕਾਂ ਵਿੱਚ ਡਰ ਅਤੇ ਸਹਿਮ ਦਾ ਮਾਹੌਲ, ਇਕੋ ਦਿਨ ਦੋ ਘਰਾਂ ਨੂੰ ਬਣਾਇਆ ਨਿਸ਼ਾਨਾ। ਜੀ ਹਾਂ, ਨੰਗਲ ਖੇਤਰ ਦੇ ਵਿੱਚ ਲਗਾਤਾਰ ਚੋਰੀ ਦੀਆਂ ਵਾਰਦਾਤਾਂ ਵਾਪਰ ਰਹੀਆਂ ਨੇ, ਜਿਸ ਦੇ ਚਲਦਿਆਂ ਲੋਕਾਂ ਦੇ ਵਿੱਚ ਡਰ ਦਾ ਮਾਹੌਲ ਬਣਿਆ ਹੋਇਆ ਹੈ। ਜਿੱਥੇ ਅੱਜ ਇੱਕ ਆਲੀਸ਼ਾਨ ਕੋਠੀ ਦੇ ਵਿੱਚ ਲੱਖਾਂ ਰੁਪਏ ਦੇ ਗਹਿਣੇ ਅਤੇ ਨਕਦੀ ਚੋਰੀ ਕਰਨ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਉੱਥੇ ਹੀ ਡਬਲ ਐਫ ਬਲਾਕ ਦੇ ਮਕਾਨ ਦੇ ਵਿੱਚ ਚੋਰਾਂ ਵੱਲੋਂ ਚੋਰੀ ਕਰਨ ਦੀ ਕੋਸ਼ਿਸ਼ ਕੀਤੀ ਗਈ, ਪਰ ਘਰ ਦੇ ਵਿੱਚੋਂ ਕੁਝ ਵੀ ਕੀਮਤੀ ਸਮਾਨ ਚੋਰਾਂ ਦੇ ਹੱਥ ਨਹੀਂ ਲੱਗਾ। ਗੱਲਬਾਤ ਕਰਦਿਆਂ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਉਹ ਆਪਣੇ ਰਿਸ਼ਤੇਦਾਰਾਂ ਦੇ ਘਰ ਵਿਆਹ ਉੱਤੇ ਗਏ ਸਨ ਤੇ ਜਦੋਂ ਉਹ ਅੱਜ ਸਵੇਰੇ ਵਾਪਸ ਆਏ ਤਾਂ ਘਰ ਦੇ ਬਾਹਰ ਤਾਂ ਤਾਲਾ ਲੱਗਿਆ ਹੋਇਆ ਸੀ, ਪਰ ਘਰ ਅੰਦਰ ਤਾਲਾ ਟੁੱਟਿਆ ਹੋਇਆ ਸੀ ਤੇ ਘਰ ਦੇ ਅੰਦਰ ਪਿਆ ਸਾਰਾ ਸਮਾਨ ਵੀ ਖਿਲਰਿਆ ਹੋਇਆ ਸੀ ਅਤੇ ਅੰਦਰ ਅਲਮਾਰੀ ਵੀ ਖੁੱਲੀ ਹੋਈ ਸੀ ਤੇ ਉਸ ਦਾ ਸਾਰਾ ਸਮਾਨ ਵੀ ਬਾਹਰ ਕੱਢਿਆ ਹੋਇਆ ਸੀ। ਇਸ ਘਟਨਾ ਨੂੰ ਲੈ ਕੇ ਸਥਾਨਕ ਵਾਸੀਆਂ ਨੇ ਚਿੰਤਾ ਜ਼ਾਹਰ ਕਰਦੇ ਹੋਏ ਦੱਸਿਆ ਕਿ ਇਹ ਨਸ਼ੇ ਵਿੱਚ ਲਿਪਤ ਲੋਕਾਂ ਦਾ ਕੰਮ ਹੈ, ਜੋ ਆਪਣੇ ਨਸ਼ੇ ਦੀ ਖੁਰਾਕ ਪੂਰਾ ਕਰਨ ਦੇ ਲਈ ਅਜਿਹੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਹਨ। ਜਿੱਥੇ ਉਹਨਾਂ ਪੁਲਿਸ ਨੂੰ ਮੁਸਤੈਦ ਰਹਿਣ ਦੀ ਅਪੀਲ ਕੀਤੀ ਹੈ, ਉੱਥੇ ਹੀ ਲੋਕਾਂ ਨੂੰ ਵੀ ਸੁਚੇਤ ਰਹਿਣ ਬਾਰੇ ਕਿਹਾ। ਪਰਿਵਾਰਕ ਮੈਂਬਰਾਂ ਨੇ ਕਿਹਾ ਕਿ ਪ੍ਰਸ਼ਾਸਨ ਨੂੰ ਇਹਨਾਂ ਲੋਕਾਂ ਦੇ ਖਿਲਾਫ ਸਖਤ ਰੁਖ ਅਪਣਾਉਣਾ ਚਾਹੀਦਾ ਹੈ ਤਾਂ ਕਿ ਜੋ ਭਵਿੱਖ ਵਿੱਚ ਅਜਿਹੀਆਂ ਵਾਰਦਾਤਾਂ ਨੂੰ ਠੱਲ ਪੈ ਸਕੇ। ਵੇਖੋ Nangalcityupdate ਦੇ ਲਈ ਅਵਿਨਾਸ਼ ਸ਼ਰਮਾ ਦੀ ਰਿਪੋਰਟ।
ਤੁਸੀਂ ਉਸ ਵੇਲੇ ਕਿੱਥੇ ਸੀ ਜਿਸ ਵੇਲੇ ਵਾਰਦਾਤ ਹੋਈ ਹੈ?
ਸਰ, ਮੈਂ ਆਪਣੀ ਅਸੀਂ ਮੈਰਿਜ 'ਚ ਗਏ ਵੇ ਤੇ ਮੇਰੇ ਨਰੋਰਿਆਂ ਦਾ ਵਿਆਹ ਤਾਂ ਮਲੂਕਪੁਰ ਪਿੰਡ, ਅਸੀਂ ਉੱਥੇ ਗਏ ਵੇ ਤੇ ਸਰ।
ਹਾਂ। ਹੂੰ ਹਾਂ ਹਾਂ
ਅਸੀਂ ਕੱਲ੍ਹ ਸ਼ਾਮੀ ਤਕਰੀਬਨ ਪੰਜ ਕੁ ਵਜੇ ਗਏ, ਸਵੇਰੇ ਅਸੀਂ ਗਿਆਰਾਂ ਕੁ ਵਜੇ ਆਏ। ਜਦੋਂ ਅਸੀਂ ਆ ਕੇ ਦੇਖਿਆ ਵੀ ਬਾਹਰ ਦੇ ਲੋਕ ਥੋੜ੍ਹੇ ਅੱਗੇ ਪਿੱਛੇ ਹੋਏ ਵੇ, ਫਿਰ ਆਹ ਦਰਵਾਜ਼ੇ ਦਾ ਲੋਕ ਟੁੱਟਿਆ ਵਾ ਤਾਂ ਸਮਾਨ ਸਾਰਾ ਉਥਲ ਪੁਥਲ, ਲੋਕਰ ਵਗੈਰਾ ਭੰਨੇ ਹੋਏ ਤੇ।
ਹੂੰ ਤੇ ਬਚਾ ਰਿਹਾ, ਕੋਈ ਨੁਕਸਾਨ ਤੇ ਨਹੀਂ?
ਹਾਂਜੀ ਸਰ। ਨਹੀਂ ਸਰ, ਨੁਕਸਾਨ ਨਹੀਂ ਕੋਈ ਵੀ ਹੋਇਆ।
ਹੂੰ ਤੇ ਡਰ ਤਾਂ ਨਹੀਂ ਲੱਗਦਾ ਕਿ ਅੱਗੇ ਵਾਸਤੇ?
ਹਾਂਜੀ ਹਾਂਜੀ। ਡਰ ਤਾਂ ਲੱਗਦਾ ਹੀ ਹੈ ਸਰ। ਹੁਣ ਅਸੀਂ ਜ- ਕਦੀ ਸੁੰਨਾ ਛੱਡ ਕੇ ਵੀ ਨਹੀਂ ਜਾ ਸਕਦੇ, ਕਈ ਵਾਰ ਬੱਚੇ ਘਰੇ ਛੱਡਣੇ ਪੈਂਦੇ ਇਕੱਲੇ, ਹੁਣ ਤਾਂ ਕੋਈ ਸੇਫ ਹੀ ਨਹੀਂ ਹੈਗਾ ਵੀ।
ਹਾਂ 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 ਹਾਂ
ਇਹ ਗਾ ਥੋੜ੍ਹੀ ਦਿੱਕਤ ਆਇਆ ਕਰਦੀ ਵੀ। ਚਲੋ ਸ਼ਾਸਨ ਨੂੰ ਮਾੜਾ ਮੋਟਾ ਦੇਖਣਾ ਚਾਹੀਦਾ, ਕੁਛ ਕਾਰਵਾਈ ਕਰਨ ਤਾਂ ਕਿ ਅੱਗੇ ਵਾਸਤੇ ਲੋਕਾਂ ਨੂੰ ਕੋਈ ਨਾ ਮਾੜੀ ਮੋਟੀ ਸਹੂਲਤ ਮਿਲ ਜਾਵੇ। ਹਾਂਜੀ ਸਰ।
ਹਾਂ।
ਹਰਦੀਪ ਕੌਰ।
ਬਿਲਕੁਲ ਜੀ, ਘਰ ਦੇ ਮਾਲਕ ਹਰਦੀਪ ਕੌਰ। ਵਾਰਡ ਦੇ ਵਿੱਚ ਚੋਰੀ ਦਾ ਪ੍ਰਯਾਸ ਹੋਇਆ, ਇੱਕ ਪਾਸੇ ਤਾਂ ਚੋਰੀ ਦਾ ਪ੍ਰਯਾਸ ਅਸਫਲ ਹੋ ਗਿਆ, ਲੇਕਿਨ ਤੁਹਾਡੇ ਨਾਲ ਦੇ ਵਾਰਡ ਦੇ ਵਿੱਚ ਚੋਰੀ ਹੋ ਵੀ ਗਈ ਸੀ। ਕੀ ਕਹਿਣਾ?
ਬੜਾ ਮੰਦਭਾਗਾ ਜਦੋਂ ਪਤਾ ਲੱਗਾ ਕਿ ਡਬਲ ਐਫ ਦੇ ਵਿੱਚ ਵੀ ਜਿਹੜੀ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਕੀਤੀ ਗਈ। ਇਹ ਜਿਹੜਾ ਕੰਮ ਹੈ, ਉਹ ਨੌਜਵਾਨ ਜਿਹੜੇ ਭਟਕ ਚੁੱਕੇ ਆ ਸਮਾਜ ਦੇ ਵਿੱਚ, ਨਸ਼ਿਆਂ ਦੇ ਆਦੀ ਹੋ ਚੁੱਕੇ ਆ, ਜਦੋਂ ਨਸ਼ੇ ਪੂਰੇ ਨਹੀਂ ਹੁੰਦੇ ਤਾਂ ਉਹ ਇਹਨਾਂ ਆਮ ਇਨਸਾਨਾਂ ਦੇ, ਜਿਹੜਾ ਇਨਸਾਨ ਇੱਕ ਤਿਣਕਾ ਤਿਣਕਾ ਚੁੱਕ ਕੇ ਇੱਕ ਅ, ਪੰਛੀਆਂ ਦੀ ਤਰ੍ਹਾਂ ਆਪਣਾ ਆਲਣਾ ਬਣਾਉਂਦਾ ਹੈ ਔਰ ਕਿੱਦਾਂ ਕਿੱਦਾਂ ਲੋਕ ਇਹ ਆਪਣਾ ਸਮਾਨ ਬਣਾਉਂਦੇ ਆ। ਇਸ ਵੇਲੇ ਜਿਹੜਾ ਟਾਈਮ ਹੈ, ਤੁਹਾਨੂੰ ਪਤਾ ਕਿ ਮਹਿੰਗਾਈ ਦੇ ਵਿੱਚ ਇਹ ਲੋਕ ਤਿਣਕਾ ਤਿਣਕਾ ਇਕੱਠਾ ਕਰਕੇ ਆਪਣਾ ਘਰ ਬਣਾਉਂਦੇ ਆ। ਲੇਕਿਨ ਇਹ ਜਿਹੜੇ ਅਸਮਾਜਿਕ ਤੱਤਵ, ਉਹਨਾਂ ਨੂੰ ਮੈਂ ਇਹ ਨਿਵੇਦਨ ਵੀ ਕਰਨਾ ਚਾਹੁੰਦਾ ਔਰ ਤਾਕੀਦ ਕਰਨਾ ਚਾਹੁੰਦਾ ਕਿ ਤੁਸੀਂ ਆਪਣੇ ਨਸ਼ਿਆਂ ਨੂੰ ਪੂਰਾ ਕਰਨ ਦੇ ਲਈ ਇਹਨਾਂ ਆਮ ਇਨਸਾਨਾਂ ਦੇ ਘਰਾਂ ਨੂੰ ਨਿਸ਼ਾਨਾ ਨਾ ਬਣਾਓ। ਔਰ ਮੈਂ ਪੁਲਿਸ ਨੂੰ ਵੀ ਇਹ ਤਾਕੀਦ ਕਰਦਾ ਹਾਂ ਕਿ ਇਹਨਾਂ ਅਨਸਰਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਨੂੰ ਅਮਲ 'ਚ ਲਿਆਂਦਾ ਜਾਵੇ, ਕਿਉਂਕਿ ਇਹ ਲੋਕ ਜਦੋਂ ਇਹਨਾਂ ਦਾ ਨਸ਼ਾ ਪੂਰਾ ਨਹੀਂ ਹੁੰਦਾ ਤਾਂ ਇਹ ਆਮ ਲੋਕਾਂ ਦੇ ਜਿਹੜੇ ਘਰਾਂ ਨੂੰ ਨਿਸ਼ਾਨਾ ਬਣਾ ਰਹੇ ਨੇ, ਜੋ ਬੜਾ ਮੰਦਭਾਗਾ ਹੈ।
ਤੇ ਸਰ, ਜਿਸ ਵੇਲੇ ਇਹ ਵਾਰਦਾਤ ਹੋਈ ਉਸ ਵੇਲੇ ਪਰਿਵਾਰ ਦੇ ਲੋਕ ਘਰ ਨਹੀਂ ਸੀ?
ਉਸ ਵੇਲੇ ਜਿਹੜੇ ਪਰਿਵਾਰ ਦੇ ਲੋਕ ਵਿਆਹ ਅਟੈਂਡ ਕਰਨ ਗਏ ਹੋਏ ਸੀਗੇ। ਜਦੋਂ ਸ- ਵਾਪਸ ਸਵੇਰੇ ਆਏ ਤਾਂ ਉਹਨਾਂ ਨੇ ਜਦੋਂ ਦੇਖਿਆ ਤਾਂ ਬਾਹਰਲੀ ਜਿਹੜਾ ਤਾਲਾ ਲੱਗਿਆ ਹੋਇਆ ਸੀਗਾ ਔਰ ਅੰਦਰ ਦੇ ਤਾਲੇ ਜਿਹੜੇ ਟੁੱਟੇ ਹੋਏ ਸੀਗੇ, ਔਰ ਇਹ ਸਾਰਾ ਸਮਾਨ ਜਿਹੜਾ ਇਹਨਾਂ ਨੇ ਹੁਣ ਸੈੱਟ ਕਰ ਲਿਆ। ਇਹਨਾਂ ਦੇ ਬੈੱਡਾਂ ਦਾ ਵੀ ਸਾਰਾ ਇੱਥੇ ਖਲਾਰਾ ਪਿਆ ਹੋਇਆ ਸੀਗਾ ਔਰ ਇਹਨਾਂ ਦੀ ਅਲਮਾਰੀ ਵੀ ਪੂਰੀ ਜਿਹੜੀ ਖਿਲਰੀ ਹੋਈ ਸੀ, ਹੁਣ ਸਮਾਨ ਜਿਹੜਾ ਸੈੱਟ ਕਰਕੇ ਲਗਾ ਦਿੱਤਾ। ਪਰ ਮੈਂ ਇਹਦੇ ਨਾਲ ਨਾਲ ਇੱਕ ਹੋਰ ਵੀ ਜਿਹੜੇ ਸਾਡੇ ਸਮਾਜ ਦੇ ਵਿੱਚ ਗਲੀਆਂ ਦੇ ਜਿਹੜੇ ਲੋਕ ਰਹਿੰਦੇ ਆ, ਮੁਹੱਲਿਆਂ ਦੇ ਵਿੱਚ ਲੋਕ ਰਹਿੰਦੇ, ਮੈਂ ਉਹਨਾਂ ਨੂੰ ਵੀ ਇਹ ਅਗਾਹ ਕਰਨਾ ਚਾਹੁੰਦਾ ਕਿ ਤੁਸੀਂ ਵੀ ਜਿਹੜੇ ਆ ਉਹ ਸੁਚੇਤ ਰਹੋ, ਕਿਉਂਕਿ ਨੰਗਲ ਦੇ ਵਿੱਚ ਇਹਨਾਂ ਵਾਰਦਾਤਾਂ ਨੂੰ ਅਗਰ ਅੰਜਾਮ ਦੇਣ ਤੋਂ ਬਚਾਉਣ ਦੇ ਲਈ ਜਿੱਥੇ ਪੁਲਿਸ ਕਾਰਗਰ ਸਾਬਤ ਹੋਵੇਗੀ, ਉੱਥੇ ਜਿਹੜੇ ਆਮ ਜਨਮਾਨਸ, ਜਿਹੜੇ ਲੋਕ ਗਲੀਆਂ 'ਚ ਰਹਿੰਦੇ ਆ, ਉਹ ਵੀ ਜਿਹੜੇ ਇਦਾਂ ਦੇ ਅਨਸਰਾਂ ਦਾ ਥੋੜਾ ਧਿਆਨ ਰੱਖਣ ਤਾਂ ਕਿ ਚੋਰੀਆਂ ਨੂੰ ਬਚਾਇਆ ਜਾ ਸਕੇ।